ਸੂਬਾ ਸਰਹੰਦ ਦੀ ਕਚਹਿਰੀ ਵਿੱਚ ਜਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਪੇਸ਼ ਕੀਤੇ ਗਏ ਨਵਾਬ ਵਜੀਦ ਖਾਨ ਕਹਿੰਦਾ ਹੈ ਮਾਸੂਮ ਮਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿ ਤੇਰੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ ਬਹੁਤ ਛੋਟੇ ਹਨ ਇਹ ਮਾਸੂਮ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਦੇਚ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ دیਵਾਨ ਸੁਚਾ ਅਨੰਦ ਵੀ ਸੀ ਕਾਜ਼ੀ ਵੀ ਸੀ ਅਲੇ ਦਲੇ ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ 17 ਬੰਦੇ ਦੀ ਕਚਰੇ ਦੇ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ ਪਕੜ ਕੇ ਪੇਸ਼ ਕੀਤਾ ਗਿਆ ਨਵਾਬ ਕਹਿੰਦਾ ਹੈ ਮਾਸੂਮ ਇਸ ਇਹ ਮਾਸੂਮ ਨਹੀਂ ਬਹੁਤ ਛੋਟੇ ਨੇ دیਵਾਨ ਸੁਚਾਨੰਦ ਖੜਾ ਕੇ ਕਹਿੰਦਾ ਹੈ ਮਾਸੂਮ ਨਹੀਂ ਇਸ ਇਹ ਫਰਜ਼ੰਦ-ਏ-ਮਾਰਸਤ ਇਹ ਮਾਸੂਮ ਨਹੀਂ ਨੇ ਇਹ ਸੱਪ ਦੇ ਬੱਚੇ ਨੇ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦਿਆ। ਦੀਵਾਨ ਸੁਚਾਨੰਦ ਹੱਥ ਦੇ ਚਮਲਾ ਹੈ। ਤਿਲਕ ਲਾਇਆ ਹੈ। ਜਨੇਊ ਪਹਿਨੇ ਹੈ। ਅੰਮ੍ਰਿਤ ਵੇਲੇ ਉੱਠਦਾ ਹੈ। ਗੋਬਰ ਦਾ ਲੇਪਾ ਦਿੰਦਾ ਹੈ ਜ਼ਮੀਨ ਤੇ। ਭਾਗਵਤ ਪੁਰਾਣ ਦਾ ਪਾਠ ਕਰਦਾ ਹੈ। ਇਕਾदशी ਦਾ ਵਰਤ ਰੱਖਦਾ ਹੈ। ਪੂਰਨ ਮਾਇਸ਼ੀ ਦਾ ਵਰਤ ਰੱਖਦੇ ਐਸਾ ਕਿਹੜਾ ਕਰਮकांड ਹੈ ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਕ ਕਹਿੰਦਾ ਇਹ 마ਸੂਮ ਨਹੀਂ ਇਸ ਇਹ 마ਸੂਮ ਨਹੀਂ ਨੇ ਨਵਾਬ ਨੂੰ ਤੇ ਧਾਰਮਕ ਨਹੀਂ ਮੰਨ ਸਕਦੇ ਲਿਖ ਲੈਂਦਾ ਇਹ ਤੇ 마ਸੂਮ ਨੇ ਇਹ ਧਾਰਮਕ ਧਰਮ ਕਰਮ ਕਾਂਡ ਧਰਮ ਧੰਦਾ ਨਵਾਬ ਵਜੀਦ ਖਾਨ ਕਹਿੰਦਾ ਹੈ ਭਈ ਮੁਹੰਮਦ ਸਰਬਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ ਇਹ ਕਾਫਰ ਹੈ ਇਹ ਗੁਨਾਹ ਹੈ ਅਜ਼ੀਮ ਹੈ ਖੁਦਾ ਮਾਫ ਨਹੀਂ ਕਰੇਗਾ ਔਰਤ ਦਾ नाबालग का खून तेरे हथों नहीं आना चाहिए इस्लामी शराह हूँ काजी खड़ा होया हस्बी है पा वक्त का पक्का नाजी है बकैद रमजान के महीनों ची रोजे रखता ऐसी कि इस्लामी शराह है जिसका वो पाबंद नहीं है ਕੰਦੇ ਨਵਾਬ ਸਾਹਿਬ ਖੂਨ ਡੋਲਣ ਦੀ ਲੋੜ ਹੀ ਨਹੀਂ ਹੈ ਤੁਹਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜਿੰਦਗੀ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦਿਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਦੇ ਚਸਬੀ ਹੈ ਪੰਜ ਵਕਤ ਦਾ ਪੱਕਾ ਨਿਵਾਜ਼ੀ ਹੈ ਪੂਰੀ ਇਸਲਾਮੀ ਸ਼ਰ੍ਹਾ ਦਾ پابੰਦ ਹੈ ਇਸ ਸੱਪ ਦੇ ਬੱਚੇ ਨੇ ਇਹ دیਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ। ਭਾਗਵਤ ਪੁਰਾਣ ਦਾ ਪਾਠ ਕਰਦਾ ਹੈ। ਤਿਵਾਰਾਂ ਤੇ ਵਰਤ ਰੱਖਦਾ ਹੈ। ਜ਼ਮੀਨ ਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ। ਰੋਜ਼ ਮੱਥੀ ਤੇ ਟਿਲਕ ਲਾਂਦਾ ਜਨੂ ਪਹਿਨੇ। ਕਹਿੰਦਾ ਇਹ ਫਰਜ਼ੰਦੇ ਮਾਰਸ ਮਾਰ ਪਰਿਸ਼ੰਦ ਦੇ ਸੱਪ ਨੂੰ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ ਸਤਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਉਸ ਬਾਣੀ 'ਚ ਕਹਿੰਦੇ ਨੇ ਚਹਾ ਸੁਧ ਕੇ ਚੌ ਬੱਚਾ ਗਾਂ ਕੁਸ਼ਤਾਚਾਰ ਕੇ ਬਾਕੀ ਬਮਾਂਦਸ ਤਪੇਚੀ ਦਾ ਮਾਰ ਕੀ ਹੋਇਆ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਪੇਚੀ ਦਾ ਸਪ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਹੈਰਾਨ ਗਈ ਹੈ ਚਲੋ ਸੁਚਾਨੰਦ ਨੇ ਸਪ ਦੇ ਬੱਚੇ ਕਿਹਾ ਤੁਸੀਂ ਕੰਮ ਕਹਿੰਦੇ ਹੋ ਸਤਗੁਰ ਨੇ ਸਵੈਮੰਤ ਸਲੀਮ ਕਰ ਲਿਆ ਚਾਹ ਸ਼ੁੱਧ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਖੇ ਬਾਕੀ ਬੰ ਮੰਦਸ ਤੇ ਪੇਚੀਦਾ ਮਾਰ ਪੇਚੀਦਾ ਸੱਪ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲੇ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ असी जालम ले हैरानी की है मारू सपू संस्कृत के भुजंग कहें उस जमाने ज किधरे सिख जा रहे आवे आ रहे आवे ते उस वक्त दे लोग जो हकोमत देशन ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਮਾਰ ਵਿੱਚ ਆਮਦ ਇਮਾਰ ਵਿੱਚ ਰਫਤੀ ਇਹ ਸੱਪ ਜਾ ਰਿਹਾ ਇਹ ਸੱਪ ਆ ਰਿਹਾ ਇੰਜ ਕਹਿੰਦੇ ਸਨ ਗੱਲ ਪਰਚਲਤ ਹੋ ਗਈ ਇਹਦੇ ਸੱਪ ਲੈ ਸਾਬ ਕਿਨਨ ਕੀ ਹੋਇਆ ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ पेचीदा सब मौजूद है चाह शुद्ध के चों बच्चे दा कुष्टाचार के बाकी बमान दस्त पेचीदा मार जे मर्दी के अखवर खामोशा कोनी के आतिश द मारा फिरोजा कोनी चार चिंगारियां बुझा के शोले भड़का देने नवाब वजीद खान ये अकलमंदी दी गल नहीं ये कोई दानिशमंदी नहीं है ਇਹ ਕੋਈ ਸਿਆਣਾਪ ਨਹੀਂ ਹੈ ਸਪਨ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ ਜਦ ਸਤਿਗੁਰ ਨੇ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੇ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਸਤਿਗੁਰ ਸੱਚੇ ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ ਬਾਹਵ ਸਪ ਦੇ ਬੱਚੇ ਨੂੰ ਨਾਮ ਬਖਸ਼ੋ ਭੁਜੰਗੀ ਤੇ ਸਪ ਦੇ ਬੱਚੇ ਨੂੰ ਕਹਿੰਦੇ ਨੇ ਭੁਜੰਗ ਸਤਪ पुजंगी सप का बच्चा गई होगी लई दुष्ट लगी, सप एक दूसरा नुक्ता भी मैं थोड़े सामने रखा जैसे काजी ने फितवा आयद किया सप के बच्चे ने ठीक कह रहा है सुचानंद ਹੌਂਦੋਲਣ ਦੇ ਕੀ ਲੋੜ ਹੈ دیوار ਦੇ ਚਿੰਨ੍ਹ ਦੋ ਨਵਾਬ ਦਾ ਮੰਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕਿਣ ਲਗਾ ਨਹੀਂ ਆਦਾਨ ਆਰਾਮ ਆ ਰਿਹਾ ਵਾਕ ਆਊਟ ਕਰ ਗਿਆ ਨਿਕਲ ਗਿਆ ਉੱਠ ਕੇ ਚਲਾ ਗਿਆ ਮੁਸਲਮਾਨ ਇਹ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ। ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ। ਪੰਜ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ। ਕਦੇ ਕਦਾਂ ਹੀ ਪੜ ਲੈਂਦਾ ਸੀ ਜੁਮੇ ਦੇ ਨਿਮਾਜ਼। ਪੱਕੇ ਤੀ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ। ਸ਼ਰ੍ਹਾ ਦਾ پابੰਦ ਨਹੀਂ ਸੀ। ਇਸ ਸੋਨਾ ਬੰਦਿਆਂ ਨਾਲ ਨਹੀਂ ਸਹਿਮਤ ਹੋਇਆ ਖੜਾ ਹੋ ਗਿਆ ਕਹਿੰਦਾ ਗਲਤ ਹੈ ਇਹ ਮਾਸੂਮ ਨੇ ਛੋਟੇ ਨੇ ਇਹਨਾਂ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿੰਨ ਆਹ ਦਾ ਨਾਰਾ ਮਾਰੇ ਬੈਠੇ ਨਹੀਂ ਕਿਧਰੇ ਦਬਾ ਨਾ ਪਣ ਦਸਖਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨਗੀ ਗੱਲ ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿੰਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ ਉਸ ਤੋਂ ਦੁਗਣੇ ਹੋਏ ਨੇ ਧਰਮ ਕਰਕੇ ਕਹਿੰਦੇ ਨੇ ਬਿਠੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰਪਨ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਹਿਵਾਪ ਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗੀਰ ਤੱਕ ਜੋ ਲੈ ਨੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਕੇ ਪਾਲ ਕੇ ਸਿਠਾ ਕੇ ਐਸੇ ਮੁਸਲਮਾਨ ਸਨ ਜੋ ਕਹਿੰਦੇ ਸਨ ਸਾਡਾ ਪੀਰ ਹੈ ਵਲੀ ਅੱਲਾਹ ਹੈ ਦੂਰ ਕਿਉਂ ਜਾਵਾ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗਲਤੀ ਖਬਰ ਕਿਸ ਨੂੰ ਹੋਈਏ ਭੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜਦਾ ਹੈ ਚੇਲੇ ਆਨੇ ਸੇਵਾਦਾਰਾ ਨੇ ਇਹ ਆਖ ਦਿੱਤਾ ਖਾਦਮਾ ਨੇ ਫਕੀਰ ਸائیں ਮਨ ਮੋੜ ਲੋ ਕਿਹੜੇ ਪਾਸੇ ਨਮਾਜ਼ ਪੈ ਪੜਦੇ ਹੋ ਕਹਿ ਲਗਾ ਕੀ ਕਰਾਂ ਜਿਸ ਅੱਲਾ ਨੂਮੇ ਲੈਂਦੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾਂ ਇਹ ਪੈਦਲ ਯਾਤਰਾ 3 ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ ਬੀਖਣਸ਼ਾ ਮੁਸਲਮ ਫਕੀਰ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਕੇ ਲੈਂਦੇ ਖੈਰ ਲਮਕਾਵਾ ਨਾ ਇਹ ਅਨਕਾਰ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਦਾ ਰੱਖਦੇ ਸਨ ਕਹਿਣ ਲੱਗੇ ਮਹਾਰਾਜ ਅਸੀਂ ਸੁਨਾ ਕਰਾ ਦੇਈਏ ਚਾਹੁੰਦੇ ਆ ਸੁਲਾ ਹੋ ਜਾਏ ਸਤਿਗੁਰ ਕਹਿਣ ਲੱਗੇ ਸੁਲਾ ਸਾਡੇ ਰੋਮ ਰੋਮ ਦੇ ਚ ਵਸਦੀ ਠੀਕ ਹੈ ਕਰੋ ਅਨਕਾਰ ਕਹਿਦਣ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਾਹਿਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕਰ ਲਿਓ ਤਨਹਾ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਹੈ ਇਹ ਇਸ਼ਾਰਾ ਇਹਨਾਂ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੇਕ ਨੀਤੀ ਹੈ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਪਕੀਦਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਾਬ ਕਹਿੰਨ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਨਹੀਂ ਸਕਦਾ ਇੱਕ ਅਹੰਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੁੰਡੇ ਤੇ ਬੰਦੂਕ ਨਹੀਂ ਪਤਾ ਸਾਹਿਬ ਕੀ ਕਹਿੰਦੇ ਨੇ ਬਲਾ ਚਾਰਗੇ ਦਰਮਿਆ ਆਮਦਮ ਬ ਤਦ ਵੀ ਰੋ ਟੀਰੋ ਤੁਫੰਗ ਆਮਦਮ ਐ ਐਲਕਾਰੋ ਮੈਂ ਲਾਚਾਰ ਹੋ ਕੇ ਮਜਬੂਰੋ ਕੇ ਚੁੱਕੀ ਮੇਰੀ ਖੁਸ਼ੀ ਨਹੀਂ ਹੈ ਇਹ ਮੇਰੀ ਖੁਸ਼ੀ ਨਹੀਂ ਹੈ ਮੈਂ ਤੇ ਮਜਬੂਰ ਹੋ ਗਿਆ ਲਾਚਾਰ ਹੋ ਗਿਆ ਹੱਥ ਜੋੜ ਕੇ ਕੋਈ ਜ਼ਾਲਮ ਅਗਰ ਆਪਣੇ ਕਦਮ ਨਾ ਰੋਕੇ ਤੋ ਹੱਥ ਤੋੜ ਕੇ ਉਸ ਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਾਂ ਹਲਾਲ ਹੈ ਚੁੰਕਾਰ ਜ਼ ਹਮਾ ਹੀਲਤੇ ਦਰਗੁਜਸਤ ਹਲਾਲਸ ਤ ਬੁਰਦੰ ਬਸ਼ਮ ਸ਼ੀਰਦਸ ਇਹ ਧਨਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ ਲੇਕਿਨ ਅਹਲਕਾਰਾਂ ਨੇ ਇਹ ਆਖਿਆ ਮਹਾਰਾਜ ਹੈ ਤੇ ਤੁਹਾਡੇ ਕੋਲ ਕੁਝ ਵੀ ਨਹੀਂ ਕੁਛ ਵੀ ਨਹੀਂ ਹੈ ਇਤਿਹਾਸ પ્રસੰਨ ਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਤਿੰਨ ਦਿਨ ਦਾ ਅਨ ਪਾਣੀ ਵੀ ਨਹੀਂ ਗ੍ਰਹਿਣ ਕੀਤਾ ਸੀ ਜਦ ਇਹ ਅਹਲਕਾਰ ਮਿਲੇ ਨੇ ਤੰਦੇ ਕਪੜੇ ਪਾਟੇ ਹੋ ਸਨ ਔਰ ਪੈਦਲ ਯਾਤਰਾ ਕਰ ਰਹੇ ਸਨ ਨਾਲ ਸੰਗੀ ਸਾਥੀ ਕੋਈ ਨਹੀਂ ਸੀ ਉਸ ਹਾਲਤ ਵਿੱਚ ਇਹ ਅਹਲਕਾਰ ਕਹਿੰਦੇ ਨੇ ਜਦ ਕੁਛ ਵੀ ਨਹੀਂ ਹੈ ਸਚਾਈ ਨੂੰ ਕਬੂਲ ਕਰਨ ਦੇ ਚਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ ਬਾਰ ਬਾਰ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ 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 ਇੱਕ ਦਫਾ ਤੇ ਇੱਕ ਅਹਲਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਡਰੀ ਹੋ ਗਏ ਸਾਰੇ ਸਿੰਘ ਅਸੀਂਾਂ ਦੇ ਮਾਰ ਦਿੱਤੇ ਕੋਈ ਸਿਪਾਹਸালার ਸੰਗੀ ਸਾਥੀ ਨਹੀਂ ਘੋੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤੋ ਐਲ ਕਰ ਕਹਿੰਦੇ ਨੇ ਕੀ ਹੈ ਧਿਆਨ ਨਾਲ ਸੁਣਨਾ ਸਾਹਿਬ ਕਹਿੰਦੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੈਂ ਕਬੂਲ ਕਰਦਾ ਮੇਰੇ ਕੁਲ ਕਿਲੇ ਨਹੀਂ ਨੇ ਨਹੀਂ ਰਹੇ ਫੌਜ ਵੀ ਨਹੀਂ ਰਹੀ ਸਿੰਘ ਵੀ ਨਹੀਂ ਰਹੇ ਸ਼ਸਤਰ ਵੀ ਨਹੀਂ ਰਹੇ ਬਸਤਰ ਵੀ ਨਹੀਂ ਰਹੇ ਮੇਰੇ ਕੋਲ ਧਨ ਵੀ ਨਹੀਂ ਰਿਹਾ ਸੰਪਦਾ ਵੀ ਨਹੀਂ ਰਹੀ ਕਬੂਲ ਕਰਦਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾ ਵੰਦ ਬਖਸ਼ੰਦਈ ਐ ਸ਼ਵਰਸ਼ ਮੇਰੇ ਹਿਰਦੇ ਚ ਖੁਦਾ ਬੈਠਾ ਹੈ ਜਿੰਨੇ ਚਿਰ ਤੱਕ ਖੁਦਾ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਇਹ ਤੇ ਰੱਬ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਹਾਂ ਮੇਰਾ ਹਿਰਦਾ ਇਨਕਾਰੀ ਹੋ ਜਾਏ ਖੁਦਾ ਤੋਂ ਉਹ ਗਲੋਖਰੀ ਜਦ ਹਿਰਦੇ ਚ ਉਹ ਬੈਠਾ ਹਾਰ ਮੰਨ ਲਾਇਆ ਤੇ ਖੁਦਾ ਵੀ ਹਾਰ ਹੈ ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਕੀਸ਼ਵਰ ਹੈ ਕਿ ਨਹੀਂ ਈਸ਼ਵਰ ਸੜੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ ਈਸ਼ਵਰ ਆਪਣੇ ਵਿਧਾਨ ਦੇ ਨਾਲ ਕੰਮ ਕਰਦਾ ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾਸ਼ਾਰ ਕੀ ਹੋਇਆ ਹੈ ਮੇਰੇ ਕੋਲ ਕੁਝ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਈਸ਼ਵਰ ਇੱਕ ਐਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ ਮਹਾਰਾਜ ਅਸੀਂ ਚਾਹਦੇ ਹਾਂ ਕਿ ਸੁਲਾ ਦੀ ਧਾਰਾ ਨਿਕਲੇ ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜੋ ਇਸ ਢੰਗ ਦਾ ਸੋਚਦਾ ਹੈ। ਟੁਕੜੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੋਗਿ ਜੁੜੇ ਨੂੰ ਕਹਿੰਦੇ ਨੇ ਜੋਗੀ। ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ। ਦੋ ਕੌਮਾਂ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ। ਜੋਗੀ ਜੋਗੀ ਦਾ ਅਰਥ ਹੈ ਜੁੜਿਆ ਹੋਇਆ ਜੋੜ ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ ਜੋਗ ਪੰਜਾਬੀ ਵਿੱਚ ਜੋੜ ਯੋਗ ਤੋੜਨੋ ਭਾਗ ਭਾਗ ਕਰਨਾ ਤਕਸੀਮ ਕਰਨਾ ਵੰਡਣਾ ਉਹਨੂੰ ਕਹਿੰਦੇ ਨੇ ਪੋਗੀ ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟਿਆ ਹੋਇਆ ਹੈ ਪਛਾਣ ਕੀ ਹੋਵੇਗੀ ਤੋੜੇਗਾ तोड़ेगा टुटे की पहचान उस तो टुट सकता है जुड़ नहीं सकता दो दिल टुटन दो कौम गिया, दो घर टुटन गए, दो परिवार टुटन गए दो मित्र टुटन गए दो टुटन गए। भोगी भोगी की निंदा है धार्मिक जगत जोगी, जो जोड़, दा, जोड़, दा, जोड़, दा, जोड़ दा, ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਈ ਵਸਲ ਕਰਦਨ ਆਮਦੀ ਨੇ ਬਰਾਈ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਈ ਵਸਲ ਕਰਦਨ ਆਮਦੀ ਨੇ ਬਰਾਈ ਫਸਲ ਕਰਦਨ ਆਮਦੀ ਪਰ ਗੁਰਵਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਵਿੱਚ ਅਰਜ਼ ਕਰ ਰਹੇ ਹਾਂ ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕੌਮਾਂ ਟੁੱਟਣਗੀਆਂ ਦੇਸ਼ ਟੁੱਟਣਗੇ ਬਰਾਦਰੀਆਂ ਟੁੱਟਣਗੀਆਂ ਪਰਹਾਰ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸ ਦਾ ਸਵਾਰ ਤੁੰਬਰੈ ਵਸਨ ਕਰਦਨ ਆਮਦੀ ਨਵੇਂ ਬਰੈ ਫਸਲ ਕਰਦਨ ਆਮਦੀ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਵਿਆੜਾ ਉਸ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ پیغمبر ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕਢ ਦਿਓ ਤਾਂ ਸਿਵਾਏ ਮਨੁੱਖਤਾ ਦੇ ਚਮਨ ਦੇ ਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕਢ ਦੇਓ ਮਹਾਤਮਾ ਬੁੱਧ ਨੂੰ ਕਢ ਦੇਓ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚਾ ਕਢ ਦੇਓ ਗੁਰੂ ਨਾਨਕ ਨੂੰ ਪੈਗੰਬਰ ਮੁਹੰਮਦ ਸਾਹਿਬ ਨੇ ਇੱਕ ਪਾਸੇ ਕਢ ਦੇਓ ਇਤਿਹਾਸ ਦੇ ਚ ਇਹਨਾਂ ਨੂੰ ਕਢ ਦਿਓ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਇਤਿਹਾਸ ਦੇ ਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰਕੇ ਸੰਸਾਰ ਦਾ ਇਹ ਖੁਸ਼ਕਿਸਮਤ ਦਿਹਾੜਾ ਜਿਸ ਦਿਨ ਇਸ ਤਰ੍ਹਾਂ ਦੀ ਆਤਮਾ ਜ਼ਮੀਨ ਤੇ ਆਈ ਤੇ ਗੰਗਾ ਸਿੰਘ ਕਹਿੰਦੇ ਸਨ ਸੀਸ ਗਾਇੰਦੇ ਚ ਉਹਨਾਂ ਦੇ ਬੋਲੇ ਬੋਲਨੇ ਔਰ ਗਜ਼ਬ ਦੀ ਗੱਲ ਇਸ ਮਜ਼ਮੂਨ ਤੇ 8-10 ਦਿਨ ਉਹ ਬੋਲੇ ਭਾਵੇਂ ਮੈਂ ਉਹਨਾਂ ਦੇ ਨਾਲ ਚ ਮਾਡਲ ਟੌਨ ਸਿੰਘ ਸਭਾ ਕਥਾ ਕਰ ਰਿਹਾ ਸੀ ਔਰ ਮੇਰੀ ਛੋਟੀ ਅਮਰ ਸੀ ਮੈਂ ਕਥਾ ਛੋੜ ਦਿੱਤੀ ਮੈਂ ਕਿ ਨਹੀਂ ਮੈਂ ਇਸ ਮਜ਼ਮੂਨ ਨੂੰ ਸੁਣਨਾ ਇਸ ਜ਼ਰਖੈਜ਼ ਦਿਮਾਗੇ ਕੋ ਰੱਬੀ ਦਿਮਾਗੇ پتہ ਨਹੀਂ ਇਹ ਗੱਲਾਂ ਇਸ ਕਿੱਥੋਂ ਆ ਰਹੀਆਂ ਨੇ ਰੋਂਦਿਆਂ ਉਹਨੇ ਕਿਹਾ ਸੰਸਾਰ ਦੇ ਚ ਇੱਕ ਬਦਕਿਸਮਤ ਦਿਹਾੜਾ ਵੀ ਹੈ ਔਰ ਉਸ ਉਸ ਦਿਹਾੜੇ ਨੂੰ ਬਦਕਿਸਮਤ ਸਮਝ ਲੋ ਜਿਸ ਦਿਨ ਧਰਮ ਧੰਦਾ ਬਣ ਗਿਆ ਤੂੰ ਧੰਦੇ ਦੀ ਸਾਰੀ ਬੇਈਮਾਨੀ ਧਰਮ ਦੇ ਚ ਆ ਜਾਏਗੀ ਧੰਦੇ ਦਾ ਸਾਰਾ ਸਵਾਰਥ ਧਰਮ ਦੇ ਚਾ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚਾ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪ੍ਰਮਾਤਮਾ ਦਾ ਨਾਮ ਹੀ ਧੰਦਾ ਬਣ ਗਿਆ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਡੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਹੈ ਐਨਕਾਰ ਔਰੰਗਜ਼ੈਬ ਦਾ ਹੱਥ ਜੋੜ ਕੇ ਕਹਿੰਦਾ ਹੈ ਮਹਾਰਾਜ ਸੜੀ ਅਕੀਦਤ ਹੈ ਸੜੀ ਸ਼ਰਧਾ ਹੈ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਸਦਾ ਮਿਰਦਾ ਪਸੀਜੇ ਤੁਸੀਂ ਵੱਲੀ ਅੱਲਾ ਹੋ ਤੁਸੀਂ ਪੈਗੰਬਰ ਅਸੀਂ ਤਸلیم ਕਰਦੇ ਹਾਂ ਤੁਸੀਂ ਇਤਨੀ ਸਚਾਈ ਤੇ ਕਬੂਲ ਕਰ ਲੋ ਸੰਤ ਵੀ ਤੁਹਾਡੇ ਬੱਚੇ ਮਾਰ ਦਿੱਤੇ ਰਹਿਣ ਪਿਤਾ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ ਰਸਤਾ ਲੱਭਦੇ ਹਾਂ ਇਥੇ ਸਤਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਮਹਾਰਾਜ ਕਹਿੰਦੇ ਨੇ ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ ਕਾਸਾ ਪਿਆਲਾ ਜ਼ਰੀ ਸੋਨਾ ਸੰਗ ਪੱਥਰ ਸੰਗੇ ਬਦਗੋ ਅਗਰ ਬਦ ਕਲਾਮ ਬੰਦਾ ਜਿਹਦਾ ਦਿਲ ਪੱਥਰ ਹੈ ਜਿਹਦੇ ਬੋਲ ਪੱਥਰ ਨੇ ਜਿਹਦੇ ਬੋਲ ਚੋਟ ਕਰਦੇ ਨੇ ਤੋੜਦੇ ਨੇ ਦਿਲਾਂ ਤੋੜਦੇ ਨੇ ਬੋਲ ਹੀ ਪੱਥਰ ਨੇ जब भी किधरे दुफाड़ आंता बोलना करके ही बोल ही पत्थर ने दिल ही पत्थर है संगे बदगो गर अगर कासाए जरी शिकंद बद कलाम बंदा संग दिल बंदा अगर भारी भरकम पत्थर चुक के सोने के कासे नु तोड़े, ਧਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਤਸلیم ਕਰਦਾ ਸੰਗੇ ਬਦਗੋ ਘਰ ਅਗਰ ਕਸਾਇ ਜ਼ਰੀ ਸ਼ਿਕੰ ਕੀਮਤ ਸੰਗ ਨੇ ਫਜ਼ਾਇਦ ਬਜ਼ਰ ਕਮ ਨਾ ਛੋੜ ਲੇਕਿਨ ਇੱਕ ਗੱਲ ਐਨਕਾਰੋ ਯਾਦ ਕਰ ਲੋ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਵਿੱਚ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ ਪੁੱਛੇ ਜਾਣਗੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ ਗੁਰੂ ਗੋਬਿੰਦ ਸਿੰਘ ਕਬਲ ਕੀਤਾ ਹੈ ਲੇਕਿਨ ਇਤਨੇ निराले ਢੰਗ ਨਾਲ ਇਤਨੇ ਬ ਕਮਾਲ ਡੰਗ ਨਾਲ ਧੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਗ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਨ ਤੇ ਪਨ ਪਾਪ ਲਜਾਏ ਮੈਂ ਜੋ ਪਰਕਰਮ ਛੇੜਿਆ ਹੋਇਆ ਸੀ ਉਸ ਨੂੰ ਸਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਨ ਤੇ ਪਨ ਪਾਪ ਲਜਾਏ ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਡਰਦੇ ਨੇ ਉਸ ਪਾਪੀ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਣਉਂਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ ਕਿਸ ਪਾਪੀ ਤੋਂ ਜਿਹੜਾ ਪਾਪ ਕਰਦਾ ਏ ਧਰਮ ਦੇ ਨਾਂ ਤੇ ਰੱਬ ਦੇ ਨਾਂ ਤੇ પાપ કરે પરમાર્થ કે વસ્તે પાપન તે પણ પાપ લજાણી દશમ ગ્રંથ